ਮੇਲੇ ਦੇ ਵਿੱਚ ਰੌਣਕਾਂ ਪਹਿਲੇ ਦਿਨ ਤੋਂ ਹੀ ਇੱਦਾਂ ਦੀਆਂ?
ਸ਼ੁਰੂ ਤੋਂ ਹੀ ਜਿਸ ਦਿਨ ਮੇਲਾ ਸਟਾਰਟ ਹੋ ਜਾਂਦਾ ਉਸ ਦਿਨ ਤੋਂ ਸੰਗਤਾਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਜਾ ਕੇ ਬਹੁਤ ਸੰਗਤ ਦੂਰੋਂ ਦੂਰੋਂ ਪੰਜਾਬ ਦੇ ਵਿੱਚੋਂ, ਰਾਜਸਥਾਨ ਤੋਂ ਵੀ ਕਾਫੀ ਸਾਰੇ ਬੰਦੇ ਆਉਂਦੇ ਨੇ। ਜਦੋਂ ਇਹ ਵਿਆਹ ਕੇ ਲੈ ਕੇ ਆਏ ਨੇ ਆਪਦੀ ਮੰਗ ਨੂੰ, ਉਦੋਂ ਬਾਅਦ ਉਹਨਾਂ ਦੀ ਮਾਤਾ ਨੇ ਉਹਨੂੰ ਸ਼ਰਾਪ ਦਿੱਤਾ ਵੀ ਤੂੰ ਮੇਰੇ ਮੱਥੇ ਨਹੀਂ ਲੱਗਣਾ। ਉਸ ਤੋਂ ਬਾਅਦ ਫਿਰ ਇਹ ਧਰਤੀ 'ਚ ਸਮਾ ਗਏ ਸੀਗੇ, ਉਦੋਂ ਤੋਂ ਹੀ ਮੇਲਾ ਲੱਗਿਆ।
ਅਸੀਂ ਵੀ ਦੇਖ ਕੇ ਘਬਰਾ ਗਏ, ਜਿਹਦੇ ਮਿੱਟੀ ਲੱਗ ਜਾਂਦੀ ਨਾ, ਕਿਸੇ ਡਾਕਟਰ ਕੋਲ ਚਲੇ ਜਾਓ ਕਿਤੇ ਚਲੋ ਠੀਕ ਨਹੀਂ ਹੁੰਦਾ ਉਹ। ਉਹਦੀ ਲੱਤ ਦੇ ਵਿੱਚ ਮੈਂ ਤਾਂ ਦੇਖ ਨਹੀਂ ਸੁਣਦਾ, ਮੈਂ ਵੀ ਘਬਰਾ ਗਿਆ ਦੇਖ। ਤਿੰਨ ਦਿਨ ਬਾਅਦ ਲਾਲੀ ਆਉਣ ਲੱਗ ਗਈ, ਮਹੀਨੇ ਬਾਅਦ ਉਹ ਬਿਲਕੁਲ ਜ਼ਖਮ ਅੱਧਾ ਭਰ ਗਿਆ, ਤੇ ਦੋ ਮਹੀਨੇ ਬਾਅਦ ਫੇਰ ਆਏ, ਉਹ ਮਹੀਨਾ ਫੇਰ ਬਿਲਕੁਲ ਠੀਕ ਹੋ ਕੇ ਗਈ ਇੱਥੇ।
ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇ ਜੇ ਕਿਸੇ ਸੱਪ ਦੇ ਕੱਟਿਆ ਹੋਇਆ ਉਹ ਬੰਦਾ ਇੱਥੇ ਆ ਜਾਵੇ ਤਾਂ ਉਹ ਬਿਲਕੁਲ ਠੀਕ ਹੋ ਜਾਂਦਾ ਜੀ।
ਮਤਲਬ ਜੇ ਕਿਸੇ ਨੂੰ ਸੱਪ ਨੇ ਕੱਟ ਲਿਆ, ਉਹ ਇੱਥੇ ਆ ਜਾਵੇ,
ਹਾਂਜੀ, ਉਹ ਇੱਥੇ ਆ ਜਾਵੇ, ਪੰਜ ਚੌਂਕੀਆਂ ਭਰਦਾ ਉਹ ਆਪਦੀ ਸ਼ਰਧਾ ਮੁਤਾਬਕ, ਉਹ ਬਿਲਕੁਲ ਠੀਕ ਹੋ ਕੇ ਜਾਂਦਾ ਜੀ। ਕੋਈ ਉਹਨੂੰ ਟੀਕਾ ਲਵਾਉਣ ਦੀ ਲੋੜ ਨਹੀਂ, ਕੋਈ ਦਵਾਈ ਲੈਣ ਦੀ ਲੋੜ ਨਹੀਂ ਜੀ।
punjabislifestyle ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਵਿਸ਼ਾਲੀ ਸ਼ਰਮਾ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪਮਾਲ ਗੁੱਗਾ ਮਾੜੀ ਦੇ ਮੇਲੇ ਤੇ, ਜੋ ਕਿ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ, ਨਾ ਸਿਰਫ ਪੰਜਾਬ ਦੇ ਵਿੱਚ ਬਲਕਿ all over world. All over world ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਤਿੰਨ ਸੌ ਤੋਂ ਵੀ ਵੱਧ ਸਾਲ ਹੋ ਗਏ ਇੱਥੇ ਮੇਲਾ ਲੱਗਦੇ ਨੂੰ, ਤਕਰੀਬਨ ਤਿੰਨ ਸੌ ਸਾਲ ਤਾਂ ਹੋ ਹੀ ਗਏ। ਤਾਂ ਅੱਜ ਅਸੀਂ ਇੱਥੇ ਪਹੁੰਚੇ ਹਾਂ, ਮੇਲਾ ਤੁਹਾਨੂੰ ਦਿਖਾਵਾਂਗੇ ਤੇ ਇੱਥੇ ਦੇ ਲੋਕਾਂ ਨੂੰ ਪੁੱਛਦੇ ਹਾਂ ਇੱਥੇ ਦਾ ਕੀ ਇਤਿਹਾਸ ਹੈ। ਆਓ ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀ ਲੁਧਿਆਣੇ ਦੇ ਪਿੰਡ ਪਮਾਲ, ਜਿੱਥੇ ਗੁੱਗਾ ਮਾੜੀ ਦਾ ਮੇਲਾ ਲੱਗਿਆ ਹੋਇਆ, ਤੇ ਅੱਜ ਇੱਥੇ ਪਹੁੰਚ ਕੇ ਇੱਥੇ ਜਿਹੜੇ ਸੇਵਾਦਾਰ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿੰਨੇ ਦਿਨਾਂ ਦਾ ਇਹ ਮੇਲਾ ਆ, ਕਦੋਂ ਤੋਂ ਇਹ ਮੇਲਾ ਅ, ਸ਼ੁਰੂ ਹੋਇਆ ਸੀ ਤੇ ਕਿੰਨੇ ਸਾਲ ਹੋ ਗਏ ਮੇਲਾ ਚੱਲਦੇ ਨੂੰ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਜੈ ਪੀਰਾਂ ਦੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਤੇ ਮੈਨੂੰ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਇੱਥੇ ਦੇ ਸੇਵਾਦਾਰ ਹੋ?
ਜੀ ਬਿਲਕੁਲ, ਸਾਡਾ ਪਿੰਡ ਪਮਾਲ ਜੀ, ਆਹ ਸਾਰੇ ਸੇਵਾਦਾਰ ਖੜੇ ਆ ਜੀ।
ਅੱਛਾ, ਤੇ ਕਿੰਨੇ ਸਾਲ ਹੋ ਗਏ ਇੱਥੇ ਦਾ ਅ, ਮੇਲਾ ਹੁੰਦਾ?
ਇਹਨੂੰ ਘੱਟ ਤੋਂ ਘੱਟ ਤਿੰਨ ਸੌ ਸਾਲ ਤੋਂ ਉੱਤੇ ਹੋ ਗਿਆ ਜੀ। ਤਿੰਨ ਸੌ
ਤੇ
ਪੰਦਰਾਂ ਸੌ ਅਠਾਈ ਤੋਂ।
ਪੰਦਰਾਂ ਸੌ ਅਠਾਈ ਤਕਰੀਬਨ ਪੰਦਰਾਂ ਸੌ ਅਠਾਈ ਤੋਂ ਚੱਲ ਰਿਹਾ ਮੇਲਾ ਜੀ।
ਤੇ
ਪਹਿਲਾਂ ਛੋਟੀ ਸੀ ਮਾੜੀ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਡਿਵੈਲਪਮੈਂਟ ਹੁੰਦੀ ਗਈ, ਉਸ ਤੋਂ ਬਾਅਦ ਫਿਰ ਮੇਲਾ ਜ਼ਿਆਦਾ ਦੇਰ ਭੱਜਦਾ ਗਿਆ ਜੀ।
ਤੇ ਮੇਲਾ ਮੇਲੇ ਦੇ ਵਿੱਚ ਰੌਣਕਾਂ ਪਹਿਲੇ ਦਿਨ ਤੋਂ ਹੀ ਇੱਦਾਂ ਦੀਆਂ?
ਸ਼ੁਰੂ ਤੋਂ ਹੀ ਜਿਸ ਦਿਨ ਮੇਲਾ ਸਟਾਰਟ ਹੋ ਜਾਂਦਾ ਉਸ ਦਿਨ ਤੋਂ ਸੰਗਤਾਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਜਾ ਕੇ ਬਹੁਤ ਸੰਗਤ ਦੂਰੋਂ ਦੂਰੋਂ ਪੰਜਾਬ ਦੇ ਵਿੱਚੋਂ, ਰਾਜਸਥਾਨ ਤੋਂ ਵੀ ਕਾਫੀ ਸਾਰੇ ਬੰਦੇ ਆਉਂਦੇ ਨੇ। ਪਮਾਲ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਬੰਦੇ ਆਉਂਦੇ ਨੇ ਇੱਥੇ ਆਪਦੀ ਹਾਜ਼ਰੀ ਲਵਾਉਣ, ਚੌਂਕੀ ਭਰਨ ਵਾਸਤੇ ਜੀ।
ਤੁਸੀਂ ਕਿਹਾ ਤਿੰਨ ਸੌ ਸਾਲ ਅ, ਹੋ ਗਏ ਤਕਰੀਬਨ, ਤੇ ਇੱਥੇ ਜਦੋਂ ਪਹਿਲਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਮੇਲਾ ਹੁੰਦਾ ਸੀ ਉਦੋਂ ਜ਼ਿਆਦਾ ਲੋਕਾਂ ਨੂੰ ਪਤਾ ਸੀ?
ਨਹੀਂ, ਉਦੋਂ ਕੋਈ ਪਤਾ ਨਹੀਂ ਸੀਗਾ ਜੀ, ਕਿਉਂਕਿ ਹੌਲੀ ਹੌਲੀ ਜਦੋਂ ਡਿਵੈਲਪਮੈਂਟ ਹੁੰਦੀ ਗਈ, ਮੀਡੀਆ ਦਾ ਜ਼ਮਾਨਾ ਹੁੰਦਾ ਗਿਆ, ਉਹ ਪੈਂਫਲੇਟ ਛਪਦੇ ਗਏ, ਅਖਬਾਰਾਂ 'ਚ ਆਉਂਦਾ ਰਿਹਾ, ਟੀਵੀ 'ਤੇ ਆਉਂਦਾ ਰਿਹਾ, ਉਸ ਤੋਂ ਬਾਅਦ ਫਿਰ ਇਹ ਮੇਲੇ ਦੀ ਰੌਣਕ ਜਿਹੜੀ ਵੱਧਦੀ ਗਈ ਆ। ਪਹਿਲਾਂ ਸਿਰਫ ਇਕੱਲੇ ਪਿੰਡ ਦੇ ਪਿੰਡ ਦੇ ਇੱਥੇ ਆਉਂਦੇ ਸੀਗੇ, ਉਹ ਆਪਣੀ ਮੰਨਤ ਪੂਰੀ ਕਰਕੇ ਉਹ ਜਾਂਦੇ ਹੁੰਦੇ ਸੀ, ਲੋਕਾਂ ਨੂੰ ਸ਼ਰਧਾ ਸੀਗੀ। ਪਹਿਲਾਂ ਤਾਂ ਜਿਹੜੇ ਡੰਗਰ ਪਸ਼ੂ ਸੀਗੇ ਪਿੰਡ ਵਾਲਿਆਂ ਰੱਖੇ ਹੋਏ, ਉਹ ਵੀ ਡੰਗਰ ਪਸ਼ੂ ਵੀ ਇੱਥੇ ਲੈ ਕੇ ਆਉਂਦੇ ਸੀਗੇ ਤਾਂ ਕਿ ਉਹਨਾਂ ਦੀ ਸੁੱਖ ਸਲਾਮਤ ਰਹੇ। ਉਸ ਤੋਂ ਬਾਅਦ ਫਿਰ ਆਪ ਚੌਂਕੀਆਂ ਭਰਦੇ ਸੀ। ਉਹ ਉਦੋਂ ਦੋ ਦਿਨ ਲੱਗਦਾ ਸੀ ਮੇਲਾ, ਇੱਕ ਦਿਨ ਚੌਂਕੀਆਂ ਹੁੰਦੀਆਂ ਸੀ। ਉਦੋਂ ਪਹਿਲੇ ਦਿਨ ਜਿਹੜਾ ਹੁੰਦਾ ਸੀਗਾ ਚੌਂਕੀਆਂ ਡੰਗਰ ਲੈ ਕੇ ਆਉਂਦੇ ਸੀਗੇ ਲੋਕੀ ਆਪ ਸਾਰੋ ਆਪੋ ਆਪਣਾ, ਜਿੰਨੇ ਵੀ ਹਰ ਇੱਕ ਨੇ ਡੰਗਰ ਰੱਖੇ ਹੁੰਦੇ, ਚਾਹੇ ਇੱਕ ਰੱਖੇ ਹੁੰਦੇ ਚਾਹੇ ਦੋ ਰੱਖੇ ਹੁੰਦੇ ਸੀ। ਉਸ ਤੋਂ ਬਾਅਦ ਦੂਸਰੇ ਦਿਨ ਫਿਰ ਮੇਲਾ ਲੱਗਦਾ ਸੀਗਾ, ਉਦੋਂ ਸਿਰਫ ਦੋ ਦਿਨ ਦਾ ਲੱਗਦਾ ਸੀ।
ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸ ਦਿਓ ਕਿ ਜਗ੍ਹਾ ਕਿਹਨਾਂ ਦੀ ਹੈ ਇੱਥੇ?
ਇਹ ਬਾਬਾ ਗੁੱਗਾ ਜਾਹਰਵੀਰ ਦੀ ਜਗ੍ਹਾ ਜੀ। ਇਹ ਬਾਬਾ ਗੁੱਗਾ ਜਾਹਰਵੀਰ ਰਾਜਸਥਾਨ ਦੇ ਰਾਜਪੂਤ ਘਰਾਣੇ ਦੇ ਵਿੱਚੋਂ ਹੋਏ ਨੇ। ਇਹ ਦੋ ਭਰਾ ਸੀਗੇ, ਦੋ ਦੋ ਭੈਣਾਂ ਸੀਗੀਆਂ ਇਹਨਾਂ ਦੀਆਂ, ਇੱਕ ਮਾਸੀ ਸੀ, ਇੱਕੋ ਘਰੇ ਵਿਆਹੇ ਹੋਏ ਸੀਗੀਆਂ। ਉਹ ਇਹਨਾਂ ਦੀ ਜਿਹੜੀ ਬਾਬਾ ਗੁੱਗਾ ਜਾਹਰਵੀਰ ਦੀ ਜਗ੍ਹਾ ਇਹ ਮੰਗ ਸੀਗੀ ਨਾ ਜੀ, ਮੰਗੇਤਰ ਸੀਗੀ, ਉਹ ਉਹਨਾਂ ਦੀ ਮਾਸੀ ਦਾ ਬੇਟਾ ਉਹ ਇਹਨਾਂ ਨੂੰ ਭੁਲੇਖਾ ਦੇ ਕੇ ਉਹ ਵਿਆਹੁਣ ਚਲੇ ਗਿਆ। ਜਦੋਂ ਇਹ ਵਿਆਹ ਕੇ ਲੈ ਕੇ ਆਏ ਨੇ ਆਪਦੀ ਮੰਗ ਨੂੰ, ਉਦੋਂ ਬਾਅਦ ਉਹਨਾਂ ਦੀ ਮਾਤਾ ਨੇ ਉਹਨੂੰ ਸ਼ਰਾਪ ਦਿੱਤਾ ਵੀ ਤੂੰ ਮੇਰੇ ਮੱਥੇ ਨਹੀਂ ਲੱਗਣਾ। ਉਸ ਤੋਂ ਬਾਅਦ ਫਿਰ ਇਹ ਧਰਤੀ 'ਚ ਸਮਾ ਗਏ ਸੀਗੇ, ਉਦੋਂ ਤੋਂ ਹੀ ਮੇਲਾ ਲੱਗਿਆ। ਰਾਜਪੂਤ ਘਰਾਣੇ ਦੇ ਵਿੱਚੋਂ ਇਹ ਹੋਏ ਨੇ ਬਾਬਾ ਗੁੱਗਾ ਜੀ। ਰਾਜਸਥਾਨ ਦੇ ਵਿੱਚ ਅੱਜ ਵੀ ਚੱਲ ਰਿਹਾ ਰਾਜਪੂਤ ਘਰਾਣਾ, ਤੁਸੀਂ ਦੇਖਦੇ ਹੋਵੋਗੇ ਪਿੰਡਾਂ ਦੇ ਵਿੱਚ ਜਿਹੜੇ ਰੇਹੜੀਆਂ ਵਾਲੇ ਫਿਰਦੇ ਨੇ, ਉਹ ਸਾਰੇ ਹੀ ਰਾਜਪੂਤ ਘਰਾਣੇ ਦੇ ਵਿੱਚੋਂ ਨੇ।
ਤੇ ਕਿੰਨੇ ਦਿਨਾਂ ਦਾ ਮੇਲਾ ਹੁੰਦਾ?
ਹੁਣ ਮੇਲਾ ਚਾਰ ਦਿਨ ਦਾ ਲੱਗਦਾ ਜੀ।
ਤੇ ਕੀ ਮਾਨਤਾ ਕੀ ਹੈ ਇਸ ਜਗ੍ਹਾ ਦੀ?
ਮਨ ਦਾ ਜੋ ਵੀ ਲੋਕੀ ਆਪੋ ਆਪਣੀ ਸੁੱਖਣਾ ਸੁੱਖ ਕੇ ਲੈ ਕੇ ਜਾਂਦੇ ਨੇ, ਉਹ ਇੱਥੋਂ ਪੂਰੀ ਹੁੰਦੀ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇ ਜੇ ਕਿਸੇ ਸੱਪ ਦੇ ਕੱਟਿਆ ਹੋਇਆ ਉਹ ਬੰਦਾ ਇੱਥੇ ਆ ਜਾਵੇ ਤਾਂ ਉਹ ਬਿਲਕੁਲ ਠੀਕ ਹੋ ਜਾਂਦਾ ਜੀ।
ਮਤਲਬ ਜੇ ਕਿਸੇ ਨੂੰ ਸੱਪ ਨੇ ਕੱਟ ਲਿਆ, ਉਹ ਇੱਥੇ ਆ ਜਾਵੇ,
ਹਾਂਜੀ, ਉਹ ਇੱਥੇ ਆ ਜਾਵੇ, ਪੰਜ ਚੌਂਕੀਆਂ ਭਰਦਾ ਉਹ ਆਪਦੀ ਸ਼ਰਧਾ ਮੁਤਾਬਕ, ਉਹ ਬਿਲਕੁਲ ਠੀਕ ਹੋ ਕੇ ਜਾਂਦਾ ਜੀ। ਕੋਈ ਉਹਨੂੰ ਟੀਕਾ ਲਵਾਉਣ ਦੀ ਲੋੜ ਨਹੀਂ, ਕੋਈ ਦਵਾਈ ਲੈਣ ਦੀ ਲੋੜ ਨਹੀਂ ਜੀ, ਹਾਂਜੀ ਬਿਲਕੁਲ ਜੀ।
ਠੀਕ ਹੋ ਜਾਂਦਾ।
ਇੱਥੇ ਹਿਮਾਚਲ ਇੱਥੇ ਹਿਮਾਚਲ, ਰਾਜਸਥਾਨ ਤੇ ਹਰਿਆਣਾ, ਪੰਜਾਬ, ਸਾਰੇ ਯੂਪੀ ਯੂਪੀ ਤੱਕ ਇੱਥੇ ਆਉਂਦੇ ਜਾਂਦੇ।
ਤੁਸੀਂ ਇਸੇ ਪਿੰਡ ਦੇ ਹੋ?
ਮੈਂ ਇਸੇ ਪਿੰਡ ਦਾ ਸੀ,
ਤੇ ਕਿੰਨੇ ਤੁਹਾਨੂੰ ਵੀ ਬਚਪਨ ਤੋਂ ਤੁਸੀਂ ਇਹ ਮੇਲਾ ਦੇਖਦੇ ਹੋ?
ਬਚਪਨ ਤੋਂ ਦੇਖ ਰਿਹਾ ਸੀ ਬਿਲਕੁਲ।
ਹਾਂ, ਐ ਹੁੰਦਾ ਹੋਣਾ ਹੈ ਕਿ ਕਦੋਂ ਮੇਲਾ ਆਵੇ ਤੇ ਸਾਰੇ ਜਾਣੇ ਇਕੱਠੇ ਹੋਈਏ।
ਨਹੀਂ, ਇਹ ਤਾਂ ਤਕਰੀਬਨ ਜਿਵੇਂ ਬਹੁਤ ਚਾਅ ਨਾਲ ਮਨਾਇਆ ਜਾਂਦਾ। ਹਾਂ,
ਦੋ ਮਹੀਨੇ ਪਹਿਲਾਂ ਹੀ ਲੋਕਾਂ ਦੇ ਮਨ ਦੇ ਵਿੱਚ ਹੋ ਜਾਂਦਾ ਵੀ ਲੈ ਵੀ ਹੁਣ ਸਾਡੇ ਰਿਸ਼ਤੇਦਾਰ ਆਉਣਗੇ, ਉਸ ਤੋਂ ਬਾਅਦ ਅਸੀਂ ਮੇਲੇ ਤੇ ਜਾਵਾਂਗੇ। ਆਪੋ ਆਪਣੇ ਹਰ ਕਿਸਾਨ ਆਪਣੇ ਪਰਿਵਾਰ ਨੂੰ ਲੈ ਕੇ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਹਰ ਇੱਕ ਬੰਦਾ ਇੱਥੇ ਮਾੜੀ ਦੇ ਮੇਲੇ ਤੇ ਪਹੁੰਚਦਾ ਜੀ।
ਪਿੰਡਾਂ ਦੇ ਜਿਹੜੇ ਜਵਾਕ ਨੇ ਉਹ ਮੋਸਟਲੀ ਬਾਹਰ ਗਏ ਹੋਏ ਨੇ, ਕੈਨੇਡਾ, ਅਮਰੀਕਾ, ਉਹ ਆਉਂਦੇ ਨੇ ਸਪੈਸ਼ਲ?
ਹਾਂਜੀ ਹਾਂ। ਨਹੀਂ, ਉਹ ਉਹ
ਸਪੈਸ਼ਲ
ਆਹ ਲਾਈਵ ਜੀ, ਆਹ ਲਾਈਵ ਚਲਾ ਸਾਡਾ,
ਲਾਈਵ ਚੱਲਦਾ ਜੀ, ਮੇਲੇ ਦਾ ਲਾਈਵ
ਇਹ ਲਾਈਵ
ਇੱਥੋਂ ਲਾਈਵ ਚੱਲਦਾ, ਕੈਨੇਡਾ America ਦਿਖਾਉਂਦੇ ਆ ਸਪੈਸ਼ਲ ਉਹਨਾਂ ਨੂੰ।
ਚੱਲ ਰਿਹਾ, ਦੇਖੋ ਆ ਮੁੰਡਾ ਲਾਈਵ ਚੱਲ ਰਿਹਾ YouTube ਤੇ। YouTube ਦੇ ਉੱਤੇ ਚਾਰੇ ਦਿਨ ਮੇਲੇ ਦਾ ਲਿੰਕ ਜਿਹੜਾ YouTube ਤੇ ਜਿਹੜੇ ਬਾਹਰ ਬੈਠੇ ਨੇ ਬੱਚੇ, ਉਹ ਬਾਹਰ ਬੈਠੇ ਦੇਖ ਰਹੇ ਨੇ।
ਜਿੰਨੇ ਕੁ ਬੱਚੇ ਆ ਸਕਦੇ ਹੁੰਦੇ ਆ, ਓਨੇ ਕੁ ਆ ਜਾਂਦੇ ਆ।
ਤੇ ਜਿਹੜੇ ਤੁਹਾਡੇ ਬੱਚੇ ਬਾਹਰ ਹੈ
ਹਾਂਜੀ, ਮੇਰੀ ਇੱਕ ਬੇਟੀ ਬਾਹਰ ਆ, ਬੇਟਾ ਇੱਥੇ ਹੈ ਜੀ।
ਤੇ ਉਹ ਬਾਹਰ ਬੈਠੇ ਦੇਖ ਰਹੇ ਨੇ?
ਬਿਲਕੁਲ ਦੇਖ ਰਹੇ ਜੀ। ਆਹ ਦੇਖੋ ਜੀ, ਫੋਨ ਕਰਕੇ ਕਾਲ ਕਰਕੇ ਸਾਡਾ ਸਰ ਲਾਈਵ ਚੱਲੂਗਾ ਚਾਰ ਦਿਨ ਕੰਟੀਨਿਊ।
ਅੱਛਾ ਜੀ।
ਸਾਡੇ ਪਿੱਛੇ ਇੱਥੋਂ ਬੀਬੀ ਇੱਕ ਕਾਸ਼ੀਪੁਰ ਤੋਂ ਆਈ ਛੇ ਸੌ ਕਿਲੋਮੀਟਰ ਤੋਂ, ਅਸੀਂ ਵੀ ਦੇਖ ਕੇ ਘਬਰਾ ਗਏ।
ਹਾਂਜੀ
ਜਿਹਦੇ ਮਿੱਟੀ ਲੱਗ ਜਾਂਦੀ ਨਾ, ਕਿਸੇ ਡਾਕਟਰ ਕੋਲ ਚਲੇ ਜਾਓ ਕਦੇ, ਚਲੋ ਠੀਕ ਨਹੀਂ ਹੁੰਦਾ ਉਹ। ਅਸੀਂ ਵੀ ਦੇਖਿਆ, ਮੈਂ ਇੱਥੇ ਰਾਤ ਨੂੰ ਆਇਆ, ਮੈਂ ਸਵੇਰੇ ਗੇੜਾ ਲਾਉਣ ਆਉਂਦਾ ਸੀ, ਉਹ ਬੀਬੀ ਠੰਡ ਜੇ ਪਈ। ਮੈਂ ਕਿਹਾ ਵੀ ਕੌਣ ਆ ਬੰਦੇ, ਬਾਹਰਲੀ ਗੱਡੀ ਹੈ ਯੂਕੇ ਤੋਂ, ਯੂਕੇ ਨੰਬਰ ਸੀ ਉੱਤਰਾਖੰਡ ਦਾ। ਮੈਂ ਕਿਹਾ ਕੋਈ ਪਰੇਸ਼ਾਨੀ ਪਾਈ ਨੂੰ ਕੋਈ ਚੀਜ਼ ਚਾਹੀਦੀ ਹੈ, ਮੈਂ ਦੋ ਦਿਨ ਵਾਪਸ ਕਰ ਦਿੱਤੀ। ਤੀਏ ਦਿਨ ਕਹਿੰਦੇ ਸਾਨੂੰ ਠੰਡ ਲੱਗਦੀ ਆ, ਮੈਂ ਉਹਨਾਂ ਨੂੰ ਕਮਰਾ ਖੋਲ ਕੇ ਦਿੱਤਾ। ਉਹਦੀ ਲੱਤ ਦੇ ਵਿੱਚ ਮੈਂ ਤਾਂ ਦੇਖ ਨਹੀਂ ਸੁਣਦਾ, ਮੈਂ ਵੀ ਘਬਰਾ ਗਿਆ ਦੇਖ। ਤਿੰਨ ਦਿਨ ਬਾਅਦ ਲਾਲੀ ਆਉਣ ਲੱਗ ਗਈ।
ਮਹੀਨੇ ਬਾਅਦ ਉਹ ਬਿਲਕੁਲ ਜ਼ਖਮ ਅੱਧਾ ਭਰ ਗਿਆ, ਤੇ ਦੋ ਮਹੀਨੇ ਬਾਅਦ ਫੇਰ ਆਇਓ, ਮਹੀਨਾ ਫੇਰ ਬਿਲਕੁਲ ਠੀਕ ਹੋ ਕੇ ਗਈ। ਇੱਥੇ ਇੱਥੇ ਇਹ ਚੀਜ਼ਾਂ ਮਿੱਟੀ ਮੁੱਟੀ ਲੱਗ ਜਾਂਦੀ, ਜ਼ਖਮ ਉਹਦਾ ਨਹੀਂ ਹਟਦਾ, ਉਹਦਾ ਮਤਲਬ ਮਿੱਟੀ ਲੱਗੀ ਆ ਬਾਬੇ ਦੀ ਜਗ੍ਹਾ, ਬਿਲਕੁਲ ਠੀਕ ਹੋ ਕੇ ਜਾਂਦਾ। ਸ਼ਰਧਾ ਨਾਲ ਮੱਥਾ ਕੋਈ ਨਹੀਂ ਲੈ, ਇੱਥੇ ਪੈਸਾ ਨਹੀਂ ਲੈਣਾ, ਕੋਈ ਧੇਲੇ ਨਹੀਂ ਲੈਣਾ, ਦੋ ਦੋ ਰੁਪਏ ਦੇ ਪਤਾਸੇ ਆ, ਮੱਥਾ ਟੇਕ ਦੋ ਬਸ, ਹੋਰ ਕੋਈ।
ਇਹਦੇ ਨਾਲ ਦਾ ਹੀ ਮੇਲਾ ਛਪਾਰ ਦੇ ਉੱਤੇ ਲੱਗਦਾ, ਸਭ ਤੋਂ ਵੱਡੀ ਮਾੜੀ ਇਹ ਆ। ਉਸ ਤੋਂ ਬਾਅਦ ਜਿਸ ਦਿਨ ਤਿੰਨ ਦਿਨ ਚਾਰ ਦਿਨ ਉਹ ਛਪਾਰ ਦਾ ਮੇਲਾ ਲੱਗਦਾ, ਉਸੇ ਦਿਨ ਇੱਥੇ ਲੱਗਦਾ ਜੀ। ਮੇਰੀ ਬੇਟੀ ਨਿਊਜ਼ੀਲੈਂਡ ਬੈਠੀ ਆ, ਬੇਟਾ ਮੇਰਾ ਕੈਨੇਡਾ, ਉਹ ਸਮਾਂ ਤੇ ਇੱਕ ਮਹੀਨਾ ਪਹਿਲਾਂ ਪੁੱਛਣ ਲੱਗੇ ਸੀ ਮਾੜੀ ਦਾ ਮੇਲਾ ਕਦੋਂ ਲੱਗੂਗਾ। ਉਹਨੂੰ ਲਿੰਕ ਭੇਜ ਦਈਦਾ, ਉਹ ਉੱਥੋਂ ਬੈਠੇ ਇੰਜੋਏ ਕਰ ਰਹੇ ਨੇ। ਹਰ ਚੀਜ਼ ਪੁੱਛਦੇ ਸਾਰੇ, ਨਾਲੇ ਤਾਂ ਆਪਦੇ ਪਰਿਵਾਰ ਨੂੰ ਮਿਲਦੇ ਨੇ, ਨਾਲੇ ਜਿੰਨੇ ਮੇਲੇ ਦੇ ਪਿੰਡ ਦੇ ਵਿੱਚ ਉਹਨਾਂ ਦੀ ਵਾਕਫੀਅਤ ਵਾਲੇ ਨੇ, ਉਹਨਾਂ ਦੇ ਬੱਚੇ ਨੇ ਜਾਂ ਜਿਹੜੇ ਉਹਨਾਂ ਦੇ ਨਾਲ ਪੜ੍ਹੇ ਹੋਏ ਨੇ, ਉਹ ਸਾਰੇ ਉਹਨਾਂ ਦੇ ਦਰਸ਼ਨ ਕਰ ਲੈਂਦੇ ਨੇ ਮੇਲੇ ਵੀ ਹਾਂ ਸਰ ਆਏ ਹੋਏ ਆ।
ਇਹ ਬਹੁਤ ਪੁਰਾਣੀ ਸੰਸਥਾ ਸਾਡੀ, ਪੰਦਰਾਂ ਸੌ ਅਠਾਈ ਈਸਵੀ ਦੀ ਇੱਟ ਨਿਕਲੀ ਸੀ ਇਹਦੇ ਵਿੱਚੋਂ।
ਅੱਜ ਕੱਲ ਦੇ ਹਾਂਜੀ,
ਅਸੀਂ ਇਹਦੇ ਉੱਪਰ ਦੇਖੋ ਅੰਦਰ ਵੜ ਕੇ ਤੁਸੀਂ ਬਣਾਓ ਵੀਡੀਓ, ਪੰਦਰਾਂ ਸੌ ਅਠਾਈ ਈਸਵੀ ਖੁਦਵਾ ਤਾਂ ਪੱਕਾ ਹੀ, ਪੰਦਰਾਂ ਸੌ ਅਠਾਈ ਈਸਵੀ ਦੀ ਬਣੀ ਮਾੜੀ ਹੈ।
ਨਾਨਕਸ਼ਾਹੀ ਇੱਟ ਦਾ ਨਾਨਕਸ਼ਾਹੀ ਇੱਟ ਦਾ ਬਣਿਆ ਸੀ ਪਹਿਲਾਂ ਇਹ, ਜਿਹੜਾ ਕਿ ਇੱਕ ਕਮਰਾ ਸੀਗਾ ਨਾਨਕਸ਼ਾਹੀ ਇੱਟ ਦੇ ਵਿੱਚੋਂ, ਫਿਰ ਇਹ ਥੋੜ੍ਹਾ ਡਿਵੈਲਪਮੈਂਟ ਹੁੰਦੀ ਗਈ ਕਿਉਂਕਿ ਤਰੱਕੀ ਕਰ ਗਈ ਅੱਜ ਕੱਲ੍ਹ ਹਰ ਇੱਕ ਮੁਲਕ ਤਰੱਕੀ ਕਰ ਗਿਆ, ਉਹਦੇ ਤ- ਹਿਸਾਬ ਨਾਲ ਫਿਰ ਡਿਵੈਲਪਮੈਂਟ ਹੁੰਦੀ ਗਈ। ਉਹਦੇ ਡਿਵੈਲਪਮੈਂਟ ਦੇ ਹਿਸਾਬ ਨਾਲ ਅਸੀਂ ਜਿਹੜੀ ਆ ਇਹਦੀ ਰੈਨੋਵੇਸ਼ਨ ਕਰਾ ਰਹੇ ਹਾਂ, ਉਹਦੇ ਹਿਸਾਬ ਨਾਲ ਹੀ ਮੇਲਾ ਉਹ ਜਿੰਨੀ ਜਿੰਨੀ ਅਸੀਂ ਰੈਨੋਵੇਸ਼ਨ ਕਰਾ ਰਹੇ ਹਾਂ ਉਹਨਾਂ ਹੀ।
ਇਕੱਠ ਵਧੀ ਜਾਂਦਾ, ਸ਼ਰਧਾ ਲੋਕਾਂ ਦੀ ਬਹੁਤ ਘੱਟ ਵਧੀ, ਹਰ ਸਾਲ ਇਕੱਠ ਵੱਧਦਾ ਹੀ ਆ, ਸਾਡੀ ਇਨਕਮ ਵੀ ਵੱਧਦੀ ਆ, ਉਹੀ ਇਨਕਮ ਅਸੀਂ ਇਹ ਬਾਬੇ ਜਗ੍ਹਾ ਤੇ ਲਾਈ ਜਾਂਦੇ ਆ।
ਅੱਜ ਕੱਲ ਦਾ ਜਿਹੜਾ ਯੂਥ ਹੈ, ਕਹਿੰਦੇ ਉਹ ਬਹੁਤ ਮਾਡਰਨ ਹੋ ਗਿਆ, ਉਹ ਆਂਦੇ ਨੇ ਇੱਥੇ ਬੱਚਾ।
ਬਿਲਕੁਲ, ਤੁਸੀਂ ਮੇਲੇ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਯੂਥ ਨੂੰ ਇੰਨਾ ਉਤਸ਼ਾਹ ਹੁੰਦਾ ਮਿਲੇ ਵੀ ਅਸੀਂ ਜਾ ਕੇ ਮੇਲੇ ਦੇ ਵਿੱਚ ਰੌਣਕ ਮੇਲਾ ਦੇਖ ਕੇ ਆਈਏ, ਆਪਦੇ ਯਾਰਾਂ ਦੋਸਤਾਂ ਨੂੰ ਮਿਲੀਏ। ਹਰ
ਸਾਡੇ ਰਾਜਸਥਾਨ में मैं उसी खानदान का हूँ, ਚੌਹਾਨ।
ਅੱਛਾ,
ਹਾਂਜੀ ਹਾਂਜੀ ਚੌਹਾਨ ਖਾਨ ਤੋਂ।
ਹਾਂਜੀ ਹਾਂਜੀ। ਤੇ ਸਾਡੇ ਕੋਈ ਵੀ ਕੰਮ ਹੁੰਦਾ, ਗੋਗੇ ਇੱਥੇ ਬਾਬਾ ਬੋਲਦੇ, ਸਾਡੇ ਦਾਦਾ ਬੋਲਦੇ ਆ, ਠੀਕ ਹੈ।
ਓਕੇ ਓਕੇ ਓਕੇ।
ਤੇ ਉੱਥੇ ਦਾਦੇ ਦਾ ਨਾਮ ਲੈ ਕੇ ਸਭ ਕੁਝ ਹੱਲ ਹੁੰਦਾ ਜੀ। ਕੁਛ ਵੀ ਸਾਂਪ ਕਾਟੇ, ਬਿੱਛੂ ਕਾਟੇ, ਬਸ ਸਾਡੇ ਬਸ ਦੋ ਤਿੰਨ ਦਿਨ ਮੇੜੀ ਰੱਖਦੇ ਆ, ਹੱਲ ਹੋ ਜਾਂਦਾ ਜੀ।
ਇਹ ਆਈ ਐਕਚੁਅਲੀ ਰਾਜਸਥਾਨ ਤੋਂ ਸੀ, ਰਾਜ- ਰਾਜਸਥਾਨ ਦੇ ਵਿੱਚ ਸੀਗੇ ਇਹ ਚੌਹਾਨ, ਜਿਹੜਾ ਅੱਜ ਕੱਲ੍ਹ ਰਾਜਪੂਤ ਦੇ ਵਿੱਚੋਂ ਰਾਜਪੂਤ ਘਰਾਣਾ ਹੈ ਨਾ, ਮੋਸਟਲੀ ਰਾਜਸਥਾਨ ਦੇ ਵਿੱਚ ਰਹਿ ਰਿਹਾ ਵਾ, ਪੰਜਾਬ ਦੇ ਵਿੱਚ ਆਪਣੇ ਘੱਟ ਰਹਿ ਰਹੇ ਨੇ ਰਾਜ- ਰਾਜਪੂਤ। ਰ- ਰਾਜਸਥਾਨ ਦੇ ਵਿੱਚ ਇਹਨਾਂ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਵਾ।
ਤੁਸੀਂ ਰਾਜਸਥਾਨ ਤੋਂ ਆਏ ਹੋ?
राजस्थान से चूरू जिला, इसी खानदान का हूँ मैं,
ਅੱਛਾ,
ਆਹ ਦੇਖੋ ਤੁਹਾਡੇ ਸਾਹਮਣੇ ਰਾਜਸਥਾਨ ਤੋਂ ਆਏ ਨੇ ਮੇਲਾ ਦੇਖਣ ਵਾਸਤੇ।
चौहान हूँ।
ਕਿੰਨੀ ਪੁਰਾਣੀ ਜਿਹੜੀ ਅ, ਜਿਹੜੀ ਜਗ੍ਹਾ ਬਣੀ ਹੋਈ ਹੈ ਤੇ ਉਹ ਹਲੇ ਵੀ ਤਿੰਨ ਸੌ ਸਾਲ ਪੁਰਾਣੀ, ਹਲੇ ਵੀ ਉਸ ਚੀਜ਼ ਦੀ ਓਨੀ ਮਾਨਤਾ, ਲੋਕੀ ਬਹੁਤ ਮੰਨਦੇ ਆ, ਲੋਕੀ ਸੁੱਖਾਂ ਸੁੱਖਦੇ ਆ ਜਿਨ੍ਹਾਂ ਦੀਆਂ ਪੂਰੀਆਂ ਵੀ ਹੁੰਦੀਆਂ। ਅ, ਕਈ ਬਿਮਾਰੀਆਂ ਜਿਹੜਾ ਇੱਥੇ ਕਹਿੰਦੇ ਨੇ ਉਹ ਆ ਕੇ ਮੱਥਾ ਟੇਕਦੇ ਨੇ ਤੇ ਉਹਨਾਂ ਦੀ ਬਿਮਾਰੀਆਂ ਠੀਕ ਹੋ ਜਾਂਦੀਆਂ।
ਬਾਕੀ ਦੱਸ ਦਾਂਗੇ।
ਅ, ਇਹ ਇੱਥੇ ਦੇ ਮੁੱਖ ਸੇਵਾਦਾਰ ਨੇ ਬਾਬਾ ਜੀ, ਤਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਮੁੱਖ ਸੇਵਾਦਾਰ ਤਾਂ ਮੈਂ ਹੀ ਹਾਂ।
ਅੱਛਾ ਜੀ।
ਹਾਂ, ਇਹ ਆਪਣੇ ਇਹ ਮੇਰੇ ਜ਼ਿੰਮੇਵਾਰੀ ਤੇ ਹੈ ਸਾਰੀ ਕਮੇਟੀ।
ਅੱਛਾ ਜੀ।
ਤੇ ਬਾਕੀ ਇੱਥੇ ਜਿਹੜਾ ਹਥੌੜਾ ਨਹੀਂ ਚੱਲਦਾ, ਪਰਹੇਜ਼ ਚੱਲਦਾ।
ਹੂੰ
ਸਾਰੇ ਤੁਸੀਂ ਲਿਖ ਲੈਣਾ। ਪਤਾਸਾ ਇੱਕ, ਖਿੱਲਾਂ ਦੋ, ਰੋੜੀਆਂ ਤਿੰਨ, ਸੇਵੀਆਂ ਚਾਰ, ਖੀਰ ਪੰਜ, ਦੜੀਆਂ ਛੇ, ਪੂੜੇ ਸੱਤ, ਹਨੂਮਾਨ ਦੇ ਰੋਟ ਅੱਠ। ਦੂਜੀ ਗੱਲ ਹੈ ਦੁੱਧ ਪੀਣਾ, ਪੱਤੀ ਪਾ ਕੇ ਪੀਣਾ, ਫਲ ਫਰੂਟ ਸਾਰੇ, ਕੇਲੇ ਖਾਣਾ, ਸੇਬ ਖਾਣਾ, ਸੰਤਰਾ ਖਾਣਾ, ਬਿਸਤਰਾ ਪੂੰਝੇ ਲਾਉਣਾ, ਸੁੱਚਾ ਰਹਿਣਾ, ਠੀਕ ਹੈ। ਤੇ ਬਾਕੀ ਜਿਹੜੇ ਜਾਣਕਾਰ ਹੈਗੇ ਉਹਨੂੰ ਕੋਈ ਗੱਲ ਨਹੀਂ ਦੱਸਣਾ, ਬਸ ਵੈਸ਼ਨੂੰ ਬ੍ਰਹਮਚਾਰੀ, ਬਸ ਬਸ ਇੰਨਾ ਹੀ ਗੱਲ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਮੈਨੂੰ ਚੌਵੀ ਸਾਲ।
ਚੌਵੀ ਸਾਲ ਹੋ ਗਏ।
ਹਾਂ, ਪੱਚੀਵਾਂ ਸਾਲ ਚੜ੍ਹ ਗਿਆ।
ਤੇ ਘਰ ਪਰਿਵਾਰ?
ਘਰ ਪਰਿਵਾਰ ਉਹ ਉੱਪਰ ਵਾਲਾ ਹੈ।
ਅੱਛਾ।
ਮੈਂ ਸਭ ਤਿਆਗਤਾ।
ਸਭ ਤਿਆਗਤਾ।
ਹਾਂ, ਮੈਂ ਮੈਂ ਸ਼ਾਦੀ ਵੀ ਨਹੀਂ ਕਰਾਈ ਬਚਪਨ ਤੇ।
ਅੱਛਾ ਜੀ।
ਹਾਂ ਜੀ, ਆਹ ਮੁੰਡਾ ਇੱਥੋਂ ਥੋੜਾ ਵੱਡਾ ਹੋਣਾ, ਉਦੋਂ ਗੱਦੀ ਮਿਲੀ, ਇੱਥੇ ਆਏ ਸੀ।
ਤੁਸੀਂ ਕਿੰਨੀ ਦੇਰ ਹੋ ਗਈ ਬਾਬਾ ਜੀ ਨੂੰ ਦੇਖਦੇ ਹੋਏ?
ਬਾਬੇ ਮੈਂ ਤਾਂ ਸ਼ੁਰੂ ਤੋਂ ਹੀ ਦੇਖਦਾ ਜੀ ਇੱਥੇ ਆਉਣ, ਜਦੋਂ ਇਹਨਾਂ ਨੇ ਗੱਦੀ ਸੰਭਾਲਣ ਤੋਂ ਪਹਿਲਾਂ ਵੀ ਮੈਂ ਦੇਖਦਾ ਇਹਨਾਂ ਨੂੰ ਤਾਂ।
ਹੂੰ। ਅੱਛਾ ਜੀ। ਪਿੰਡ 'ਚ ਕਾਫੀ ਦੇਰ ਤੋਂ ਨੇ?
ਹਾਂ, ਘੱਟੋ ਘੱਟ ਕਾਫੀ ਦੇਰ ਤੋਂ ਆ ਪਿੰਡ ਦਾ ਜੀ, ਸ਼ੁਰੂ ਤੋਂ ਮੇਰੇ ਖਿਆਲ ਹੋ ਗਏ ਪੰਜਾਹ ਸਾਲ ਜੀ।
ਪੰਜਾਹ ਸਾਲ।
ਹਾਂ, ਬਾਬਾ ਜੀ ਨੂੰ ਹੋ ਗਏ ਹੋਣਗੇ। ਨਹੀਂ,
ਵੀਹ ਕੁ ਸਾਲ ਦੀ ਏਜ ਦੇ ਵਿੱਚ ਇਹ ਆਏ ਸੀ ਇੱਥੇ ਤੇ ਉਦੋਂ ਬਾਅਦ ਪਿੰਡ ਦੇ ਵਿੱਚ ਕੰਮ ਕਰਦੇ ਸੀ। ਕੰਮ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਇੱਥੇ ਡਿਊਟੀ ਦੇਤੀ, ਫਿਰ ਇਹ ਹੁਣ ਇੱਥੇ ਦੇ ਹੀ ਹੋ ਗਏ, ਬਸ ਪੱਕੇ ਇੱਥੇ ਹੀ ਰਹਿੰਦੇ ਆ। ਇੱਥੇ ਹੀ ਇਹਨਾਂ ਦੀ ਸੇਵਾ ਸਾਰੀ ਬਾਬੇ ਦੇ ਸਾਂਭ ਸੰਭਾਲ ਬਾਅਦ ਚ ਇਹੀ ਕਰਦੇ ਆ।
ਜਿੰਨੀ ਸੰਗਤ
ਤੇ ਜਿਹੜਾ।
ਜਿਹੜੇ
ਜਿੰਨੀ ਸੰਗਤ ਇੱਥੇ ਆਉਂਦੀ ਆ, ਕਿ ਸੱਪ ਦਾ ਕੱਟਿਆ ਹੋਵੇ, ਕਿਤੇ ਛਾਲਾ ਹੋਇਆ ਹੋਵੇ, ਉਹ ਸਭ ਇਹਨਾਂ ਦੀ ਕਮਾਈ ਨਾਲ ਹੀ ਠੀਕ ਹੋ ਜਾਂਦਾ, ਕੋਈ ਦਵਾਈ ਲਾਉਣ ਦੀ ਲੋੜ ਨਹੀਂ ਪੈਂਦੀ।
ਮਤਲਬ ਉਹ ਇਹਨਾਂ ਕੋਲ ਹੀ ਆਉਂਦੇ ਨੇ।
ਉਹ ਇਹਨਾਂ ਕੋਲ ਹੀ ਆਉਂਦੇ ਨੇ, ਇੱਥੇ ਮੱਥਾ ਟੇਕਦੇ ਆ। ਬਾਕੀ ਜੋ ਇਹ ਘ- ਘਿਓ ਲਾਉਣ ਨੂੰ ਦਿੰਦੇ ਜਾਂ ਹੋਰ ਸਭ ਇਹਨਾਂ ਦੀ ਕਮਾਈ ਆ, ਉਹ ਇੱਥੇ ਦੀ ਸੇਵਾ ਸੰਭਾਲ ਸਭ ਇਹਨਾਂ ਦੇ ਅੰਡਰ ਚੱਲਦੀ।
ਜਿਵੇਂ ਕਿ ਤੁਸੀਂ ਸੁਣਿਆ ਕਿ ਇੱਥੋਂ ਦੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਤਿੰਨ ਸੌ ਸਾਲ ਹੋ ਗਏ ਇੱਥੋਂ ਮੇਲਾ ਲੱਗਦਿਆਂ ਨੂੰ, ਤੇ ਬਾਹਰੋਂ ਵੀ ਲੋਕ ਇੱਥੇ ਬਹੁਤ ਮੱਥਾ ਟੇਕਣ ਆਉਂਦੇ ਨੇ, ਨਾ ਸਿਰਫ ਅ, ਰਾਜਸਥਾਨ, ਯੂਪੀ ਤੋਂ ਬਲਕਿ ਕੈਨੇਡਾ, ਅਮਰੀਕਾ ਤੋਂ ਵੀ ਸਪੈਸ਼ਲ ਲੋਕ ਮੇਲਾ ਦੇਖਣ ਆਉਂਦੇ ਨੇ। ਤੇ ਜਿਹੜੇ ਨਹੀਂ ਆ ਪਾਉਂਦੇ, ਇੱਥੋਂ ਸਿੱਧਾ ਲਾਈਵ ਜਾਂਦਾ ਹੈ ਤੇ ਉਹ ਉੱਥੇ ਬੈਠੇ ਲਾਈਵ ਮੇਲਾ ਦੇਖਦੇ ਆ। ਇੰਨਾ ਜ਼ਿਆਦਾ ਲੋਕਾਂ ਨੂੰ ਗੁੱਗਾ ਮਾੜੀ ਦਾ ਮੇਲਾ ਪਸੰਦ ਹੈ ਤੇ ਇੰਨੀ ਜ਼ਿਆਦਾ ਉਹਨਾਂ ਨੂੰ ਸ਼ਰਧਾ ਹੈ ਇਸ ਮੇਲੇ ਦੇ ਪ੍ਰਤੀ, ਇਸ ਜਗ੍ਹਾ ਦੇ ਪ੍ਰਤੀ। ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਆ ਕੇ ਬਹੁਤ ਸਾਰੇ ਲੋਕਾਂ ਦੀਆਂ ਸੁੱਖਾਂ ਸੁੱਖੀਆਂ ਜਾਂਦੀਆਂ ਨੇ ਤੇ ਸਾਰੀਆਂ ਸੁੱਖਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਮੰਨਤਾਂ ਪੂਰੀਆਂ ਹੁੰਦੀਆਂ, ਜਿਨ੍ਹਾਂ ਕਰਕੇ ਇਹ ਜਗ੍ਹਾ ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ ਵਸੀ ਹੋਈ ਹੈ। ਤੇ ਤੁਸੀਂ ਵੀ ਇਹ ਜਗ੍ਹਾ ਤੇ ਜ਼ਰੂਰ ਮੱਥਾ ਟੇਕੋ। ਦਰਸ਼- ਦਰਸ਼ਨ ਤੁਹਾਨੂੰ ਕਰਾ ਦਿੱਤੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।